ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਵੀਰਵਾਰ ਦਾ, ਸ਼ਾਮ ਦਾ ਟਾਈਮ ਹੈ। ਸ਼ਾਮ ਦੇ 5:30 ਤੇ ਵੀ 6 ਵੱਜ ਚੁੱਕੇ ਆ ਤੇ ਥੱਲੇ ਸਾਡੇ ਹੋ ਰਿਹਾ ਜੀ ਪੇਂਟ। ਅੱਜ ਰੂਮ 'ਚ ਹੋ ਰਿਹਾ ਹੈ, ਦੋਨੇ ਰੂਮਾਂ 'ਚ। ਬਹੁਤ ਬੁਰਾ ਹਾਲ ਹੋਇਆ ਵਾ, ਥੱਲੇ ਬੈਠਣ ਨੂੰ ਜਗ੍ਹਾ ਨਹੀਂ। ਅਸੀਂ ਆਏ ਜੀ ਛੱਤ ਪਰ, ਕਰ ਰਹੀ ਹੈ ਜੀ, ਚਟਾਈ ਵਿਛਾ ਕੇ ਬੈਠੇ ਆ। ਥੋੜ੍ਹੀ ਦੇਰ ਰੇਤੇ ਤੇ ਬਾਹਰ ਆਏ ਆ, ਕਿਰਚ ਕਿਰਚ ਤੇ ਦੁਖੀ ਹੋ ਗਏ ਅਸੀਂ। ਛੱਤ ਪਰ ਬੈਠ ਜਾਂਦੀ। ਮੈਂ ਕਿਹਾ ਥੋੜ੍ਹੀ ਦੇਰ ਜੇ ਭਾਈ ਜਾਊਗਾ ਪੇਂਟ ਵਾਲਾ, ਉਸ ਤੋਂ ਬਾਅਦ ਕਿਚਨ ਦਾ ਕੰਮ ਕਰੂੰਗੀ ਜੀ। ਕੰਮ ਦੇ ਵਿੱਚ ਖਾਣਾ ਬਣਾਉਣ ਦੀ ਬਜਾਏ ਅਸੀਂ ਬਣਾ ਲਏ ਜੀ ਚਾਵਲ ਲੂਣ ਮਿਰਚ ਵਾਲੇ ਤੇ ਹੁਣ ਇਹੀ ਇੰਜੋਏ ਕਰੂੰਗੇ। ਤੇ ਕਈ ਦਿਨਾਂ ਤੋਂ ਮੇਰਾ ਕੋਈ ਵੀ ਵਲੌਗ ਸ਼ੂਟ ਨਹੀਂ ਹੋਇਆ ਤੇ ਇੱਕ ਤਾਂ ਘਰ 'ਚ ਕੰਮ ਚੱਲਦਾ ਸੀਗਾ ਤੇ ਇੱਕ ਆਪਣੇ ਦੇਸ਼ ਦੀਆਂ ਸਥਿਤੀਆਂ ਜਿਹੜੀਆਂ ਜੀ ਇੱਕਦਮ ਖਰਾਬ ਹੋ ਗਈਆਂ ਤੇ ਉਹਦੇ ਕਰਕੇ ਥੋੜ੍ਹੀ ਟੈਨਸ਼ਨ। ਤੇ ਸਭ ਦੀ ਪਰਮਾਤਮਾ ਭਲੀ ਕਰੇ ਜੀ। ਜਿੱਦਾਂ ਦਾ ਮਾਹੌਲ ਚੱਲ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਮੇਰਾ ਕੰਮ ਹਲੇ ਘਰ ਦਾ ਚੱਲ ਰਿਹਾ ਹੈ। ਹਲੇ ਥੋੜ੍ਹਾ ਬਹੁਤਾ ਜੀ ਕੰਮ ਅਸੀਂ ਬੈਠਣ ਨੂੰ ਸਵਾਰਿਆ, ਇੱਧਰ ਕੰਮ ਚੱਲ ਰਿਹਾ, ਇੱਧਰ ਗਾਜ ਆ। ਰੂਮ ਜੀ ਸਾਡੇ ਹੋ ਚੁੱਕੇ ਆ ਦੋਨੇ। ਇਹ ਰੂਮ ਮੈਂ ਸਾਰਾ ਸੈੱਟ ਕਰਤਾ ਤੇ ਸਾਫ਼ ਸਫਾਈ ਹੋ ਗਈ ਜੀ। ਆਹ ਕੰਧਾਂ, ਮਤਲਬ ਕਿ ਤਾਕੀਆਂ ਤੁਕੀਆਂ, ਦਰਵਾਜ਼ੇ ਹਲੇ ਪੇਂਟ ਕਰਨ ਨੂੰ ਰਹਿੰਦੇ ਆ, ਪਰ ਅਸੀਂ ਫਿਰ ਵੀ ਧੋ ਧੂ ਲਿਆ ਜੀ ਆਪਣਾ ਰੂਮ ਵਗੈਰਾ। ਇੱਧਰ ਅਸੀਂ ਆਪਣਾ ਪੂਜਾ ਰੂਮ ਵੀ ਸੈੱਟ ਕਰ ਲਿਆ ਜੀ। ਤੇ ਬਾਕੀ ਤਾਂ ਜੀ ਹਲੇ ਬਹੁਤ ਜ਼ਿਆਦਾ ਖਲਾਰਾ ਪਿਆ ਵਾ ਏ। ਰਸੋਈ ਦੀ ਫਿਟਿੰਗ ਦਾ ਕੰਮ ਹਲੇ ਚੱਲ ਰਿਹਾ ਏ। ਇੱਧਰ ਵੀ ਹਲੇ ਲਾ ਰਹੇ ਆ ਭਾਈ। ਆਹ ਵੀ ਰੂਮ ਮੈਂ ਧੋਤਾ, ਇਹਨੂੰ ਵੀ ਸਾਫ਼ ਕਰਤਾ। ਇਹਦੇ ਵੀ ਹਲੇ ਦਰਵਾਜ਼ਿਆਂ ਤਾਕੀਆਂ ਰਹਿੰਦੇ ਆ। ਪਿੱਛੇ ਹੀ ਦੇਖੋ, ਬਹੁਤ ਬੁਰਾ ਹਾਲ ਹੋਇਆ ਪਿੱਛੇ ਤੋਂ। ਸਮਾਨ ਬਾਹਰ ਕੱਢ ਕੇ ਪਰਦੇ ਪੁਰਦਿਆਂ ਨਾਲ ਢਕਿਆ ਹੋਇਆ। ਇਹਨੂੰ ਬਾਅਦ ਚ ਧੋਊਂਗੀ, ਬਹੁਤ ਜ਼ਿਆਦਾ ਗਾਹ ਹੈ ਜੀ, ਹਲੇ ਇਹਨੂੰ ਨਿਕਲਣੇ ਨੂੰ ਟਾਈਮ ਲੱਗਣਾ। ਆ ਲੱਗੇ ਵੀ ਜੀ, ਪੁੱਟੀ ਕਰਨੀ ਆ ਹਲੇ ਇਹਨਾਂ ਨੇ। ਆਹ ਤਾਰੀ ਹੈ ਪੁੱਟੀ ਤੇ ਆਹ ਇੱਕ ਜੀ ਸਲੇਬ ਪਵਾਈ ਹੈ ਮੈਂ, ਗਰਮੀਆਂ 'ਚ ਬਾਹਰ ਰੱਖਿਆ ਕਰੂੰਗੀ ਗੈਸ ਚੁੱਲ੍ਹਾ। ਤੇ ਉਰੇ ਗੈਰੇਜ 'ਚ ਕਰਦੇ ਆ ਉਹ ਭਾਈ ਐਲੂਮੀਨੀਅਮ ਵਾਲੀ ਤਿਆਰੀ। ਤੇ ਇੱਧਰ ਪੁੱਟੀ ਹੋ ਚੁੱਕੀ। ਹਾਂ, ਇੱਧਰ ਪੁੱਟੀ ਹੋ ਗਈ। ਤੇ ਇੱਥੇ ਜੀ ਰੱਖੇ ਵੇ ਸੋਫੇ ਵਗੈਰਾ ਢੱਕ ਕੇ, ਬੂਟੇ ਬਾਟੇ ਵਿਚਾਰੇ ਸਾਰੇ ਇੱਦਾਂ ਹੀ ਪਏ। ਕਿਆਰੀ 'ਚ ਤੇ ਸਾਰਾ ਹਿਸਾਬ ਨਾਲ ਜਿੰਨਾ ਵੀ ਗੰਦ ਤਾ ਸਾਰਾ ਚੱਕ ਕੇ ਸੁੱਟਤਾ। ਪੁੱਟੀ ਹੋ ਚੁੱਕੀ ਹੈ ਅਗਲੇ ਵਿਹੜੇ 'ਚ ਤੇ ਹੁਣ ਪੇਂਟ ਹੋਊਗਾ, ਸਾਰੀ ਪੁੱਟੀ ਹੋਈ ਹੋਈ ਹੈ। ਤੇ ਉੱਪਰ ਤੇ ਜੀ ਹਾਲਾਤ ਇਹੋ ਜਿਹੇ ਆ, ਜਦ ਮਤਲਬ ਕਿ ਕੰਮ ਸ਼ੁਰੂ ਕਰਿਆ ਤਾਂ ਉਸ ਟਾਈਮ ਤਾਂ ਪਤਾ ਵੀ ਨਹੀਂ ਤਾਂ ਹੈਗਾ ਵੀ ਆਹ ਹਾਲਾਤ ਆ ਜਾਣਗੇ ਥੋੜ੍ਹੇ ਦਿਨਾਂ ਵਿੱਚ ਇਹ, ਨਹੀਂ ਤਾਂ ਸ਼ਾਇਦ ਅਸੀਂ ਕੰਮ ਨਾ ਵੀ ਛੇੜਦੇ। ਪਰ ਹੁਣ ਅਚਾਨਕ ਜੀ ਕੰਮ ਪਹਿਲਾਂ ਦਾ ਲੱਗਿਆ ਹੋਇਆ ਤੇ ਉੱਪਰ ਤੇ ਦੇਸ਼ ਦੇ ਇਹੋ ਜਿਹੇ ਹਾਲਾਤ ਹੋਏ ਵੇ, ਦਿਮਾਗ ਤੇ ਲੋਡ ਰਹਿੰਦੀ ਹੈ। ਚਲੋ ਜੀ, ਬਾਕੀ ਪਰਮਾਤਮਾ ਸਭ ਭਲੀ ਕਰੂੰਗਾ, ਸਭ ਦਾ ਫਿਕਰ ਹੈ ਜੀ ਉਹਨੂੰ।
ਤੇ ਜੀ ਮੰਮਾ ਸਵਾਰ ਰਹੇ ਜੀ ਕੱਪੜੇ ਪਾਪਾ ਦੇ, ਤੇ ਇਹਦੇ ਅੰਦਰ ਦਾ ਪੇਂਟ ਹੋ ਗਿਆ ਦੇਖੋ। ਬਸ ਹੁਣ ਪਾਪਾ ਦੇ ਕੱਪੜੇ ਸਵਾਰ ਰਹੇ ਮੰਮਾ।
ਅੱਜ ਦੇ ਵਲੋਗ ਵਿੱਚ ਇੰਨਾ ਹੀ, ਮਿਲਦੇ ਕਿਸੇ ਹੋਰ ਵਲੋਗ ਨਾਲ। ਤੁਹਾਡੀ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Bye bye.